ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਨੇਡਾ ਦੀ ਧਰਤੀ ਦੇ ਉੱਤੇ ਸਰੀ ਇਲਾਕੇ ਦੇ ਵਿੱਚ ਅੱਜ ਬਹੁਤ ਹੀ ਵਧੀਆ ਰੋਮਾਂਚਕ ਜਿਹੜੇ ਗੱਤਕੇ ਦੇ ਮੁਕਾਬਲੇ ਹੋਣ ਜਾ ਰਹੇ ਆ, ਸ਼ਸਤਰ ਵਿੱਦਿਆ ਦੇ ਮੁਕਾਬਲੇ ਹੋਣ ਜਾ ਰਹੇ ਆ, ਜਿਸ ਦੇ ਵਿੱਚ ਬੀਬੀਆਂ ਦੇ, ਸਿੰਘਾਂ ਦੇ, ਸਿੰਘਣੀਆਂ ਦੇ ਜਿਹੜੇ ਬਰਛੇ ਮਾਰਨ ਦੇ ਮੁਕਾਬਲੇ ਨੇ, ਉਹ ਕਰਵਾਏ ਜਾ ਰਹੇ ਨੇ। ਮੇਰੇ ਬਿਲਕੁਲ ਪਿੱਛੇ ਦੀਆਂ ਜੇਕਰ ਮੈਂ ਤਸਵੀਰਾਂ ਸਾਂਝੀਆਂ ਕਰਾਂ ਤਾਂ ਇੱਥੇ ਜਿਹੜੇ ਅੱਜ ਦੇ ਮੁਕਾਬਲੇ ਨੇ ਜਿਹੜੇ ਉਹ ਸ਼ੁਰੂ ਹੋਣ ਜਾ ਰਹੇ ਨੇ ਤੇ ਭਾਈ ਸਾਹਿਬ ਭਾਈ ਜਗਜੀਤ ਸਿੰਘ, ਜੋ ਕਿ ਸ਼੍ਰੋਮਣੀ ਸਿੱਖ ਸ਼ਸਤਰ ਵਿੱਦਿਆ ਕੌਂਸਲ ਦੇ ਕੌਮੀ ਪ੍ਰਧਾਨ ਨੇ, ਉਹਨਾਂ ਦੁਆਰਾ ਕੁਝ ਜਾਣਕਾਰੀ ਦਿੱਤੀ ਜਾ ਰਹੀ ਹੈ। ਕੀ ਜਾਣਕਾਰੀ ਦਿੱਤੀ ਹੈ, ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਹਾਂ, ਫਿਰ ਗੱਲਬਾਤ ਕਰਾਂਗੇ ਅੱਜ ਦੇ ਇਸ ਮੁਕਾਬਲੇ ਬਾਰੇ।
ਕੋਲ ਬਰਛਾ ਆ ਤੇ ਆਪਾਂ ਨੂੰ ਪਤਾ ਉੱਤੇ ਕੋਈ ਵਾਰ ਕਰਦੇ ਆ, ਆਪਾਂ ਇੱਥੋਂ ਦੂਸਰੇ ਦੇ ਮਾਰ ਕੇ ਤੇ ਆਪਣੇ ਸਿੰਘ ਨੂੰ ਬਚਾ ਸਕਦੇ। ਸੋ ਇਹ ਕੰਪੀਟੀਸ਼ਨ ਅੱਜ ਆਗਾਜ਼ ਜਿਹੜਾ ਉਹ ਬੀਬੀਆਂ ਤੋਂ ਕਰ ਰਹੇ ਆ, ਜਿਹੜੀ ਇੱਥੇ ਟ੍ਰੇਨਿੰਗ ਚੱਲਦੀ ਆ ਬਰਛੇ ਮਾਰਨ ਦੀ, ਬੀਬੀਆਂ ਦੀ ਇੱਥੇ ਕਲਾਸਾਂ ਲੱਗਦੀਆਂ ਆ। ਸੋ ਉਹ ਕਰਨਗੇ, ਉਸ ਤੋਂ ਬਾਅਦ ਸਿੰਘ ਕਰਨਗੇ, ਫਿਰ ਆਪਾਂ ਉੱਧਰੋਂ ਘੋੜੇ ਵੀ ਆ ਰਹੇ ਆ, ਫਿਰ ਘੋੜਿਆਂ ਦੇ ਉੱਤੇ ਜੰਗਜੂ ਜੌਹਰ ਹੋਣਗੇ। ਸੋ ਉਹਨਾਂ ਤੇ ਕੀਲਾ ਪੱਟਣ ਤੋਂ ਲੈ ਕੇ ਜਿਹੜੀ ਜੰਗ ਜਿਹੜੀ ਅਸੀਂ ਛੱਡ ਗਏ ਆ, ਜਿਹੜੀ ਸਾਨੂੰ ਗੁਰੂ ਸਾਹਿਬ ਨੇ ਵਿਰਾਸਤ ਵਿੱਚ ਦਿੱਤੀ ਸੀ, ਜੇ ਤੋਂ ਅਸੀਂ, ਮੈਂ ਮੁਨਕਰ ਸ਼ਬਦ ਨਹੀਂ ਵਰਤਦਾ, ਥੋੜ੍ਹਾ ਜਿਹਾ ਦੁਖਦਾਇਕ ਹੋ ਜਾਂਦਾ, ਹੋਏ ਉਹ ਤਾਂ ਏਦਾਂ ਹੀ ਆ। ਸੋ ਜਿਹੜਾ ਮਨਸੂਈ ਯੁੱਧ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਨੇ ਪਟਨਾ ਸਾਹਿਬ 'ਚ ਛੋਟੇ ਹੁੰਦਿਆਂ ਕੀਤਾ ਸੀ, ਟੋਟਲ ਭੁੱਲ ਗਿਆ। ਸੋ ਉਹਨੂੰ ਦੁਬਾਰਾ ਗੁਰੂ ਨਾਨਕ ਸਿੰਘ ਗੁਰਦੁਆਰੇ ਤੋਂ ਆਪਾਂ ਕਾਫੀ ਵਾਰੀ ਕੰਪੀਟੀਸ਼ਨ ਕਰਦੇ ਆ, ਕਰਾਉਂਦੇ ਆ, ਹੋਲੇ ਮਹੱਲੇ ਤੇ ਵੀ ਕਰਦੇ ਆ। ਸੋ ਉਹ ਮਨਸੂਈ ਯੁੱਧ ਦੋ ਧਿਰਾਂ ਬਣਾ ਕੇ ਵਿੱਚ ਤੀਰ ਵੀ ਚੱਲਣਗੇ, ਲੜਾਈ ਹੋਊਗੀ, ਉਧਰ ਘੋੜਿਆਂ ਦੀ ਲੜਾਈ ਹੋਊਗੀ, ਘੋੜਿਆਂ ਦੇ ਉੱਤੇ ਤਿੱਖੇ ਸ਼ਸਤਰਾਂ ਨਾਲ ਕਟਿੰਗ ਹੋਊਗੀ, ਵੱਖ-ਵੱਖ ਟਾਰਗੇਟ ਹੋਣਗੇ। ਸੋ ਆਪਾਂ ਆਮ ਦੇਖਦੇ ਕਿ ਘੋੜੇ ਭੱਜੇ ਜਾਂਦੇ ਆ ਜਾਂ ਕੀਲਾ ਪੱਟਦੇ ਆ। ਕੀਲਾ ਪੱਟਣ ਦੀ ਪ੍ਰਥਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਮਾਓ ਪਿੰਡ ਦੇ ਵਿੱਚ ਸ਼ੁਰੂ ਕੀਤੀ ਸੀ, ਜਦੋਂ ਉਹਨਾਂ ਨੂੰ ਸਵਾਲ ਕਰ ਦਿੱਤਾ ਸੀਗਾ। ਸੋ ਉਹਦੀ ਸਣੇ ਜੜ੍ਹਾਂ ਦਰਖਤ ਪੱਟਦਾ, ਇਤਿਹਾਸ ਤੋਂ ਆਪਾਂ ਜ਼ਿਆਦਾ ਜਾਣੂ ਆ ਸਾਰੇ। ਸੋ ਉਹ ਪ੍ਰਥਾ ਅੱਜ ਵੀ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲੇ ਤੇ ਦੇਖੀ ਜਾਂਦੀ ਆ। ਸੋ ਪਰ ਜਿਹੜਾ ਸਾਡੀ ਜੰਗਜੂ ਕਲਾ ਸੀ, ਘੋੜਿਆਂ ਦੇ ਉੱਤੇ ਦੋ ਧਿਰਾਂ ਦੇ ਆ ਲੜਾਈਆਂ, ਘੋੜਿਆਂ ਦੇ ਉੱਤੇ ਯੁੱਧ ਕਲਾ, ਉਹ ਤੋਂ ਅਸੀਂ ਪਿੱਛੇ ਹਟ ਗਏ। ਔਰ ਇੱਥੇ ਜਿਹੜਾ ਖਾਲਸਾ ਹੈਰੀਟੇਜ ਫਾਊਂਡੇਸ਼ਨ ਵੱਲੋਂ ਇਹ ਗੁਰੂ ਸਾਹਿਬ ਦੀ ਕਿਰਪਾ ਤੇ ਗੁਰੂ ਘਰਾਂ ਦੇ ਸਹਿਯੋਗ ਨਾਲ ਦੁਬਾਰਾ ਉਪਰਾਲਾ ਕੀਤਾ ਕਿ ਉਹ ਵਿੱਦਿਆ ਜਿਹੜੀ ਆ ਦੁਬਾਰਾ ਚੱਲੇ, ਪ੍ਰਚਲਿਤ ਹੋਵੇ, ਕਿਉਂਕਿ ਆਪਾਂ ਇੱਥੇ ਬਹੁਤਾ ਕੁਝ ਕਰ ਨਹੀਂ ਸਕਦੇ ਲਾਇਬਿਲਟੀ ਦੇ ਕਰਕੇ। ਤੁਹਾਨੂੰ ਪਤਾ ਹੀ ਹੈ ਕਿ ਇੱਥੇ ਥੋੜ੍ਹਾ ਔਖਾ। ਦੂਸਰੀ ਇੱਥੇ ਖਰਚਾ 2500-2600 ਡਾਲਰ ਮਹੀਨੇ ਦਾ ਘੋੜਿਆਂ ਦਾ ਆਉਂਦਾ। ਸੋ ਆਪਾਂ ਇੰਨਾ ਕੁ ਰੱਖ ਕੇ ਆਪਾਂ ਕਰ ਰਹੇ ਹਾਂ। ਆਪਣਾ ਮਤਲਬ ਇਹ ਆ ਵੀ ਜਦੋਂ ਇੱਥੋਂ ਕਰਾਂਗੇ ਤਾਂ ਉੱਥੇ ਸਿੰਘਾਂ ਕੋਲ ਘੋੜੇ ਵੀ ਅੱਗੇ ਸਾਰਾ ਕੁਝ ਆ, ਪਰ ਉਪਰਾਲਾ ਜਦੋਂ ਇੱਧਰੋਂ ਸ਼ੁਰੂ ਕੀਤਾ, ਉੱਧਰੋਂ ਲਹਿਰ ਬਣ ਜਾਣੀ ਆ। ਸੋ ਸਾਡਾ ਮਕਸਦ ਇਹ ਨਹੀਂ ਕਿ ਇਕੱਲੇ ਅਸੀਂ ਕਰੀਏ, ਅਸੀਂ ਚਾਹੁੰਦੇ ਕਿ ਸਿੱਖ ਪੰਥ ਵਿੱਚ ਦੁਬਾਰਾ ਜਿਹੜੀ ਆ, ਇਹ ਜਿਹੜੀ ਖੇਡ ਆ, ਯੁੱਧ ਕਲਾ ਦੁਬਾਰਾ ਪ੍ਰਚਲਿਤ ਹੋਵੇ। ਸਾਡਾ ਮਿਸ਼ਨ ਇੰਨਾ ਆ, ਉਹ ਮਿਸ਼ਨ ਸਾਰਿਆਂ ਦਾ ਸਾਂਝਾ ਆ। ਸਾਡਾ ਇਹ ਕੰਮ ਹੈ, ਜਿਵੇਂ ਅੱਗੇ ਤੀਰ ਅੰਦਾਜ਼ੀ ਤੋਂ ਆਪਾਂ ਬਿਲਕੁਲ ਪਿੱਛੇ ਹਟ ਗਏ ਸੀ, ਜਦ ਕਿ ਆਪਾਂ ਨੂੰ ਪਤਾ ਹੈ ਕਿ ਗੁਰੂ ਸਾਹਿਬ ਨੇ ਤੀਰ ਮਾਰ ਕੇ ਤਾਂ ਉਹਨੂੰ ਦੱਸਿਆ ਇਹ ਕਰਤ ਵਿੱਦਿਆ ਆ। ਸੋ ਉਹ ਗੁਰੂ ਸਾਹਿਬ ਵਰਗਾ ਤੀਰ ਅਜੇ ਤੱਕ ਨਹੀਂ ਕਿਸੇ ਤੋਂ ਚੱਲਿਆ, ਪਰ ਸਿੱਖਾਂ ਨੇ ਵਿਸਾਰਤਾ ਸੀ। 2-3 ਸਾਲ ਤੋਂ ਸਿੱਖ ਕੌਂਸਲ ਦਾ, ਸਿੱਖ ਸ਼ਸਤਰ ਵਿੱਦਿਆ ਕੌਂਸਲ ਨੇ ਉਪਰਾਲਾ ਕੀਤਾ, ਇੰਡੀਆ ਦੇ ਵਿੱਚ ਵੀ ਤੀਰ ਕਮਾਨ ਕਰਾਇਆ ਗਿਆ, ਇੱਥੇ ਤੀਰ ਅੰਦਾਜ਼ੀ ਹੋਏ। ਪਿਛਲੇ ਜੂਨ ਦੇ ਵਿੱਚ 7 ਤੇ 8 ਜੂਨ ਨੂੰ ਸਿੱਖ ਵਾਰੀਅਰ ਹੋਇਆ, ਜਿਹੜਾ ਤਕਰੀਬਨ 100-150 ਸਾਲ ਬਾਅਦ ਹੋਇਆ ਕਿ ਇੱਕ ਸਿੰਘ ਪੰਜਾਂ ਪੰਜਾਂ ਨਾਲ ਲੜੂਗਾ। ਇੱਥੇ ਕੰਪੀਟੀਸ਼ਨ ਹੋਇਆ, ਤਿੰਨ ਸੋਨੇ ਦੇ ਮੈਡਲ ਬੱਚਿਆਂ ਨੂੰ ਦਿੱਤੇ ਗਏ। ਅਜੇ ਤੱਕ ਗੱਤਕੇ ਵਾਲੇ ਬੱਚਿਆਂ ਨੂੰ ਕਿਸੇ ਨੇ ਸੋਨੇ ਦਾ ਮੈਡਲ ਨਹੀਂ ਦਿੱਤਾ। ਸਭ ਤੋਂ ਅਹਿਮ ਵਿੱਦਿਆ ਆ, ਗੁਰੂ ਸਾਹਿਬ ਦਾ ਹੁਕਮ ਸੀ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ, ਜਿਹੜਾ ਅਸੀਂ ਵਿਸਾਰ ਚੁੱਕੇ ਆ। ਉਹਨੇ ਕਿਹਾ ਸੀ, ਸਿੱਖੋ, ਜੇ ਮੇਰੇ ਦਰਸ਼ਨਾਂ ਨੂੰ ਆਉਣਾ, ਵਧੀਆ ਸ਼ਾਸਤਰ, ਵਧੀਆ ਘੋੜੇ ਲੈ ਕੇ ਆਉਣੇ, ਤਾਂ ਮੇਰੀਆਂ ਖੁਸ਼ੀਆਂ ਮਿਲਣਗੀਆਂ, ਤੇ ਘਰ ਦੇ ਵਿੱਚ ਵਧੀਆ ਸ਼ਾਸਤਰ ਰੱਖਣਾ। ਸੋ ਨਿਗਾਹ ਮਾਰੀਏ ਆਪਣੇ ਘਰ ਦੇ ਵਿੱਚ ਕਿਹਦੇ ਕਿਹਦੇ ਕੋਲ ਸ਼ਾਸਤਰ ਹੈਗਾ। ਸੋ ਪਰ ਜਦੋਂ ਸਮਾਂ ਆਇਆ ਨਾ ਦਿੱਲੀ ਵਰਗਾ, ਫਿਰ ਅਸੀਂ ਇੱਥੇ ਵੀ 40 ਸਾਲ ਰੋਂਦੇ ਰਹਿਣਾ ਵੀ ਸਾਨੂੰ ਇਨਸਾਫ ਨਹੀਂ ਮਿਲਦਾ। ਕਦੇ ਕਦੇ ਪੁਰਾਣੇ ਸਿੱਖਾਂ ਨੂੰ ਇਨਸਾਫ ਲੈਂਦੇ ਦੇਖਿਆ? ਵੱਡਾ ਘੱਲੂਘਾਰਾ ਹੋਇਆ, ਛੋਟਾ ਘੱਲੂਘਾਰਾ ਹੋਇਆ, ਕਿਸੇ ਕੋਲੋਂ ਸਿੱਖ ਇਨਸਾਫ ਲੈਣ ਗਏ? ਦੱਸੋ ਜਰਾ ਹੱਥ ਖੜ੍ਹੇ ਕਰਕੇ। ਨਹੀਂ ਗਏ, ਕਿਉਂਕਿ ਸਿੱਖ ਖੁਦ ਗੁਰੂ ਸਾਹਿਬ ਦੇ ਹੁਕਮ ਸੀ। ਹੁਣ ਅਸੀਂ ਆਪਣੇ ਪਿਤਾ ਦਾ ਹੁਕਮ ਵਿਸਾਰ ਕੇ ਸ਼ਾਸਤਰ ਵਿੱਦਿਆ ਤੋਂ ਪਿੱਛੇ ਹਟ ਗਏ ਆ, ਤਾਂ ਸਾਡੇ ਨਾਲ ਖੁਆਰੀ ਹੁੰਦੀ ਆ। ਅੱਜ ਰੋਜ਼ ਬੇਅਦਬੀ ਹੁੰਦੀ ਆ। ਕੱਲ੍ਹ ਬਾਬੇ ਬਕਾਲੇ ਦੇ ਵਿੱਚ ਇੱਕ ਬੰਦਾ ਆਇਆ, ਦਾੜ੍ਹੀ ਕੱਟਿਆ, ਉਹਨੇ ਸ਼ਾਸਤਰ ਚੱਕ ਕੇ ਤਾਂ ਉੱਥੇ ਬੇਅਦਬੀ ਕੀਤੀ। ਕਦੇ ਕਿਸੇ ਜਗ੍ਹਾ। ਕਾਰਨ ਇਹ ਆ ਵੀ ਅਸੀਂ ਆਪਣੀ ਵਿੱਦਿਆ ਵਿਸਾਰ ਤੇ ਹੀ ਗੁਰੂ ਦਾ ਹੁਕਮ। ਜਿਵੇਂ ਇੱਥੇ ਸਿਆਣੇ ਲੋਕ ਖੜ੍ਹੇ ਆ, ਜਿਹੜਾ ਪੁੱਤ ਆਪਣੇ ਮਾਂ ਪਿਓ ਦਾ ਹੁਕਮ ਨਾ ਮੰਨੇ ਤੇ ਉਹਦਾ ਹਾਲਤ ਕੀ ਹੁੰਦੀ ਆ, ਆਪਾਂ ਸਾਰਿਆਂ ਨੂੰ ਪਤਾ। ਉਹ ਦਰ ਦਰ ਦੀਆਂ ਠੋਕਰਾਂ ਖਾਂਦੇ ਆ। ਸੋ ਅੱਜ ਸਾਡੀ ਹਾਲਾਤ ਉਹ ਦਰ ਦਰ ਦੀਆਂ ਠੋਕਰਾਂ ਖਾਣ ਦੀ ਹੋਈ ਆ। ਸੋ ਆਓ ਆਪਾਂ ਵਿਸ਼ੇ ਤੇ ਆਈਏ। ਆਪਾਂ ਇਹ ਸਾਰਾ ਗੁਰੂ ਸਾਹਿਬ ਦੇ ਹੁਕਮ ਨਾਲ ਕਿ ਜੋ ਸਾਡੇ ਗੁਰੂ ਸਾਹਿਬ ਨੇ ਹੁਕਮ ਕੀਤਾ ਸੀ, ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰਨੀ ਆ। ਤੇ ਮੈਂ ਇਹ ਵੀ ਨਾਲ ਕਹਿੰਦਾ ਵੀ ਪਰਫੈਕਟ ਨਹੀਂ ਅਸੀਂ ਹੋ ਸਕਦੇ, ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ। ਕਿਉਂ? ਤੁਹਾਨੂੰ ਕਈਆਂ ਨੂੰ ਹੋ ਸਕਦਾ ਕੋਈ ਢੱਡਰੀਆਂ ਵਾਲਿਆਂ ਦਾ ਵੀ ਵਾਕਫ ਹੋਵੇ। ਉਹਨੇ ਅੱਜ ਤੋਂ 3 ਸਾਲ ਪਹਿਲਾਂ ਇੱਕ ਚੈਲੰਜ ਇੱਕ ਕਿਹਾ ਸੀਗਾ ਵੀ ਬਾਬਾ ਬਚਿੱਤਰ ਸਿੰਘ ਨੇ ਹਾਥੀ ਦੇ ਅੱਖ 'ਚ ਬਰਛਾ ਮਾਰਿਆ ਸੀ। ਅਸੀਂ ਉਸ ਦਿਨ ਪਹਿਲਾਂ ਘੋੜਾ ਲੈ ਕੇ ਆਏ ਸੀ। ਵੀ ਇਸ ਦਾ ਜਵਾਬ ਅਸੀਂ ਮੂੰਹ ਨਾਲ ਨਹੀਂ ਦੇਣਾ, ਪ੍ਰੈਕਟੀਕਲ ਦੇਵਾਂਗੇ ਕਿ ਢਾਲਾਂ ਕਿੱਦਾਂ ਪਾੜਦੀਆਂ, ਨਿਸ਼ਾਨੇ ਕਿੱਦਾਂ ਲੱਗਦੇ ਆ। ਜਿਹੜਾ ਨਿਸ਼ਾਨੇਬਾਜ਼ ਆ, ਉਹਨੂੰ ਬਰਛਾ ਅੱਖਾਂ 'ਚ ਮਾਰਨ ਦੀ ਲੋੜ ਨਹੀਂ ਹੁੰਦੀ। ਉਹਨੇ ਨਿਸ਼ਾਨਾ ਜਿੱਥੇ ਲਾਉਣਾ, ਢਾਲਾਂ ਵੀ ਪਾੜੀਆਂ ਜਾਂਦੀਆਂ, ਅਸੀਂ ਘਰ ਪਾੜ ਕੇ ਦੇਖੀ ਆ। ਸੋ ਹੌਲੀ ਹੌਲੀ ਉਹ ਵੀ ਚੀਜ਼ ਆਪਾਂ ਕਰਾਂਗੇ। ਅਸੀਂ ਉਹ ਨਹੀਂ ਬਣ ਸਕਦੇ, ਪਰ ਅਸੀਂ ਉਹ ਕਰਨ ਦੀ ਕੋਸ਼ਿਸ਼ ਕਰ ਸਕਦੇ ਆ। ਸਾਡੇ ਉਹ ਪਿਤਾ ਪੁਰਖੇ ਸੀਗੇ। ਸੋ ਉਹ ਚੀਜ਼ਾਂ ਨੂੰ ਪ੍ਰੈਕਟੀਕਲ ਤੌਰ ਤੇ ਲਿਆਵਾਂਗੇ ਵੀ ਤਾਂ ਜੋ ਜਿਹੜੇ ਲੋਕ ਜਿਹੜੇ ਆਪ ਤਾਂ, ਜਿਹੜੇ ਉਹਨੂੰ ਕਹਿ ਦੋ ਢੱਡਰੀਆਂ ਵਾਲੇ ਨੂੰ ਵੀ ਅੱਜ ਘੋੜੇ ਤੇ ਚੜ੍ਹ ਜਾ, ਉਹਨੂੰ ਘੋੜੇ ਤੇ ਚੜ੍ਹਨਾ ਨਹੀਂ ਆਉਣਾ ਆਪਣੇ ਆਪ। ਪਰ ਸਵਾਲ ਉਹਨੇ ਉਹਨਾਂ ਮਹਾਂਪੁਰਸ਼ਾਂ ਤੇ ਕਰਨੇ ਆ ਜਿਨ੍ਹਾਂ ਨੇ ਜੰਗਾਂ ਦੇ ਮੁੱਖ ਮੋੜ ਦਿੱਤੇ, ਕਿਉਂਕਿ ਅਸੀਂ ਸ਼ੰਕਾਵਾਦੀ ਲੋਕ ਹੋ ਗਏ। ਸਾਨੂੰ ਸ਼ਰਮ ਨਹੀਂ ਆਉਂਦੀ ਆਪਣੇ ਗੁਰੂ ਤੇ ਸ਼ੰਕਾ ਕਰਦਿਆਂ ਨੂੰ। ਸਾਡੇ, ਮੈਂ ਇੱਕ ਛੋਟੀ ਜਿਹੀ ਤੁਹਾਨੂੰ ਗੱਲ ਸੁਣਾਉਂਦਾ ਕਿ ਅੱਜ ਤੋਂ ਆਹ 40 ਸਾਲ, 45 ਸਾਲ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਲੰਬੜਦਾਰ ਹੁੰਦਾ ਸੀ ਡਿੰਗਰੀਆਂ ਦਾ। ਉਹ ਮੈਨੂੰ ਦੱਸਦਾ, ਕਹਿੰਦਾ ਸਾਡੇ ਪਿੰਡ, ਸ਼ਾਇਦ ਕੋਈ ਆਦਮਪੁਰ ਏਰੀਆ ਦਾ ਹੋਵੇ, ਸੰਤਾ ਬੰਤਾ ਦੋ ਭਰਾ ਹੋਏ ਆ।
ਉਹ ਕਹਿੰਦਾ ਸੰਤ ਆ ਜਿਹੜਾ ਉਹ ਸਾਡੇ ਪਿੰਡ ਆਇਆ ਸੀ, ਸਾਡੇ ਪਿੰਡ ਦਾ ਭਾਣਜਾ ਸੀ ਤੇ ਅਸੀਂ 5-10 ਬੰਦੇ ਇਕੱਠੇ ਹੋਏ ਸੀਗੇ, ਪੁੜ, ਚੱਕੀ ਦਾ ਪੁੜ ਚੱਕਣਾ ਸੀ ਤੇ ਬਜ਼ੁਰਗਾਂ ਨੂੰ ਪਤਾ ਕਿੰਨਾ ਕੁ ਭਾਰਾ ਹੁੰਦਾ। ਤੇ ਉਹ ਕਹਿੰਦਾ, "ਮਾਮਾ ਜੀ, ਆਹ ਪੁੜ, ਮਤਲਬ ਆਹ ਬੰਦੇ ਕਾਹਦੇ ਇਕੱਠੇ ਹੋਏ ਸਵੇਰੇ ਸਵੇਰੇ, ਕੋਈ ਝਗੜਾ ਹੋਇਆ?" ਕਹਿੰਦੇ, "ਨਹੀਂ, ਇਹ ਪੁੱਤ ਇਹਨੇ ਨਾ ਚੱਕੀ ਦਾ ਪੁੜ ਚੱਕ ਕੇ ਰੱਖਣਾ।" ਉਹ ਕਹਿੰਦਾ, "ਮਾੜਾ ਜਿਹਾ ਦਿਖਾਓ ਤਾਂ ਕਿਹੜਾ ਆ।" ਉਹਨੇ ਚੱਕ ਕੇ ਪੁੜ ਥੱਲੇ ਨੇ ਰੱਖਤਾ। ਇਹ ਅੱਜ 40 ਕੁ ਸਾਲ ਪੁਰਾਣੀ ਗੱਲ ਮੈਂ ਤੁਹਾਨੂੰ ਦੱਸਦਾ। ਤੇ ਅੱਜ ਸਵਾਲ ਅਸੀਂ ਕਿਹਨਾਂ ਤੇ ਕਰਦੇ ਆਂ? 400 ਸਾਲ ਪੁਰਾਣੇ ਵਾਲਿਆਂ ਤੇ। ਆਹ ਸਾਡੇ ਬਜ਼ੁਰਗ ਆ, ਸਾਡੇ ਖਾਨਦਾਨ ਦਾ ਨਾਂ 10 ਮਣੀਏ ਪਿਆ, ਉਹ ਕਹਿੰਦੇ 10 ਮਣ ਲੈ ਕੇ ਕੱਚੇ ਮਾਂਹ ਜਿਹੜੇ ਆ ਉਹਦੇ ਕੋਠੇ ਤੇ ਚੜ੍ਹ ਗਏ ਸੀ। ਪਰ ਜੇ ਅੱਜ 10 ਮਣ ਕਹੇ ਤਾਂ ਸਾਡੇ ਤਾਂ ਲਾਗੇ ਆਪਣੇ ਹਿੱਲ ਜਾਣੇ ਆ ਨਾ। ਸੋ ਅਸੀਂ ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਕਰਦੇ ਆਂ, ਜਿਹੜੇ ਖਰਾ ਕਹਿੰਦੇ ਉਹਨਾਂ ਤੇ ਸ਼ੰਕਾ ਕਰਦੇ ਆ, ਆਪ ਸਾਡੇ ਕੋਲ ਹੈ ਕੁਝ ਨਹੀਂ। ਸੋ ਅਸੀਂ ਉਹਨੂੰ ਪ੍ਰੈਕਟੀਕਲ ਲਿਆਉਣ ਦੀ ਕੋਸ਼ਿਸ਼ ਕਰਦੇ ਆਂ। ਪਰਫੈਕਟ ਅਸੀਂ ਕਹਿ ਨਹੀਂ ਸਕਦੇ, ਪਰਫੈਕਟ ਸਿਰਫ ਸਮਰੱਥ ਗੁਰੂ ਸਾਹਿਬ ਨੇ। ਅਸੀਂ ਸਿਰਫ ਇੱਕ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਇੱਕ ਕੋਸ਼ਿਸ਼ ਕਰਦੇ ਆਂ। ਇੱਥੇ ਆਪਣੇ ਦੇ ਇੱਥੇ ਜਿਹੜੇ ਫੋਰਨ ਬੱਚੇ, ਉਹਨਾਂ ਨੇ ਘੋੜਿਆਂ ਤੇ ਚੜ੍ਹਨਾ ਆ, ਉਹਨਾਂ ਨੇ ਘੋੜਿਆਂ ਤੇ ਫਾਈਟ ਵੀ ਕਰਨੀ ਆ ਔਰ ਕੰਪੀਟੀਸ਼ਨ ਵੀ ਨਿਊ ਵੈਸਟ ਘੋੜਿਆਂ ਤੇ ਜੰਗਜੂ ਕਲਾ ਦਾ ਹੋ ਰਿਹਾ। ਅਕਤੂਬਰ ਦੇ ਵਿੱਚ ਗੋਰਿਆਂ ਨਾਲ ਹੁੰਦਾ, ਅਕਤੂਬਰ ਦੇ ਵਿੱਚ ਸਾਂਝਾ ਕੰਪੀਟੀਸ਼ਨ ਗੋਰਿਆਂ ਨਾਲ ਕਰਨਾ ਅਸੀਂ। ਸੋ ਹਰ ਸਾਲ ਹੁੰਦਾ ਔਰ ਗੁਰੂ ਸਾਹਿਬ ਦੀ ਕਿਰਪਾ ਕਿ ਬੱਚੇ ਜਿੱਤ ਕੇ ਆਉਂਦੇ ਆ ਆਪਣੇ। ਸੋ ਆਓ ਹੁਣ ਆਪਾਂ, ਇਹਨਾਂ ਦੇ ਜੱਜਮੈਂਟ ਵਾਲਿਆਂ ਨੇ ਨਾਮ ਬੋਲਣੇ ਆ। ਸੋ ਬੀਬੀਆਂ ਨੂੰ ਬੇਨਤੀ ਹੈ ਕਿ ਉਹ ਜਲਦੀ ਲਾਗੇ ਆ ਜਾਣ, ਪਾਣੀ ਪੂਣੀ ਪੀ ਲੈਣ ਜੇ ਗਰਮੀ ਜ਼ਿਆਦਾ। ਤੇ ਹੁਣ ਕੰਪੀਟੀਸ਼ਨ
ਸੋ ਬਿਲਕੁਲ ਜੀ, ਜਿਸ ਤਰ੍ਹਾਂ ਕਿ ਕੰਪੀਟੀਸ਼ਨ ਦੀ ਜਿਹੜੀ ਆਰੰਭਤਾ ਹੈ ਉਹ ਹੋਣ ਜਾ ਰਹੀ ਹੈ ਤੇ ਇਸ ਦੇ ਵਿੱਚ ਕਿਸ ਤਰ੍ਹਾਂ ਦੇ ਮੁਕਾਬਲੇ ਹੋਣਗੇ, ਕੀ ਮਨੋਰਥ ਹੈ ਜੋ ਜਿਸ ਨੂੰ ਮੁੱਖ ਰੱਖਦੇ ਹੋਏ ਅੱਜ ਦੇ ਇਹ ਸ਼ਸਤਰ ਵਿੱਦਿਆ ਦੇ ਮੁਕਾਬਲੇ ਨੇ ਉਹ ਕਰਵਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬਿਲਕੁਲ ਸਾਹਮਣੇ ਜੋ ਮੈਂ ਤਸਵੀਰਾਂ ਦਿਖਾ ਰਿਹਾ ਹੈ, ਉਹ ਟਾਰਗੇਟ ਨੇ ਜਿਹੜੇ ਬੀਬੀਆਂ ਤੇ ਭਾਈਆਂ ਦੁਆਰਾ, ਸਿੰਘਾਂ ਤੇ ਸਿੰਘਣੀਆਂ ਦੁਆਰਾ ਜੋ ਟਾਰਗੇਟ ਲਗਾਏ ਜਾਣਗੇ ਤੇ ਕਾਫੀ ਵਧੀਆ ਜਿਹੜੇ ਪ੍ਰਾਈਜ਼ ਨੇ ਉਹ ਵੀ ਦੱਸਣ ਵਿੱਚ ਜ਼ਿਕਰ ਹੋ ਕੇ ਕਿ ਢਾਲਾਂ ਤੇ ਕਿਰਪਾਨਾਂ ਨੇ ਜਿਹੜੀਆਂ ਵਧੀਆ ਸ਼ਸਤਰ ਨੇ ਉਹ ਇੱਥੇ ਸਨਮਾਨ ਦੇ ਤੌਰ ਤੇ ਜੇਤੂਆਂ ਨੂੰ ਦਿੱਤੇ ਜਾਣਗੇ। ਸੋ ਜੱਜਮੈਂਟ ਟੇਬਲ ਤਿਆਰ ਬਰ ਤਿਆਰ ਨੇ, ਸੰਗਤ ਰੂਪੀ ਦਰਸ਼ਕ ਨੇ ਜਿਹੜੇ ਉਹ ਪਹੁੰਚ ਚੁੱਕੇ ਨੇ। ਸਾਹਮਣੇ ਦੀਆਂ ਜਿਹੜੀਆਂ ਤਸਵੀਰਾਂ ਮੈਂ ਕਹਾਂ ਤਾਂ ਗੁਰੂ ਘਰ ਦੀਆਂ ਨੇ, ਜਿਸ ਗੁਰੂ ਘਰ ਦੇ ਵਿਹੜੇ ਦੇ ਵਿੱਚ ਅੱਜ ਜੋ ਸ਼ਸਤਰ ਵਿੱਦਿਆ ਦੇ ਮੁਕਾਬਲੇ ਨੇ ਭਾਈ ਸਾਹਿਬ ਭਾਈ ਜਗਜੀਤ ਸਿੰਘ ਕੈਨੇਡਾ ਵਾਲੇ ਤੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਆਰੰਭ ਹੋ ਰਹੇ ਨੇ। ਸੋ ਬਾਕੀ ਕਿਸ ਤਰ੍ਹਾਂ ਦੇ ਮੁਕਾਬਲੇ ਉਹ ਵੀ ਦੇਖਦੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਕਿਉਂਕਿ ਅਜਿਹੇ ਮੁਕਾਬਲਿਆਂ ਦੀ ਅੱਜ ਜ਼ਰੂਰਤ ਹੈ ਆਪਣੇ ਪੰਜਾਬ ਦੇ ਵਿੱਚ। ਤੇ ਜਿੱਥੋਂ ਸਿੱਖੀ ਦਾ ਮੁੱਢ ਬੱਝਿਆ, ਜਿੱਥੋਂ ਸ਼ਸਤਰ ਵਿੱਦਿਆ ਦਾ ਆਰੰਭਤਾ ਹੋਈ, ਉਸ ਜਗ੍ਹਾ ਦੇ ਉੱਤੇ ਅੱਜ ਕਿਤੇ ਨਾ ਕਿਤੇ ਅਸੀਂ ਜਿਹੜੀਆਂ ਇਹ ਖੇਡਾਂ ਨੇ, ਬਰਛੇ ਦੀਆਂ, ਤੀਰਅੰਦਾਜ਼ੀ ਦੀਆਂ, ਘੋੜਸਵਾਰੀ ਦੀਆਂ, ਇਹ ਭੁੱਲਦੇ ਜਾ ਰਹੇ ਹਾਂ। ਸੋ ਅਜਿਹੇ ਜਗ੍ਹਾ ਦੇ ਉੱਤੇ, ਅਜਿਹੇ ਸਥਾਨਾਂ ਦੇ ਉੱਤੇ ਇਹ ਮੁਕਾਬਲਿਆਂ ਦੀ ਜ਼ਿਆਦਾ ਜ਼ਰੂਰਤ ਹੈ। ਸੋ ਸਾਰੇ ਉਹ ਵੀਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਰਹੋ ਤਾਂ ਕਿ ਹਰ ਇੱਕ ਘਰ ਤੱਕ ਜਿਹੜੀ ਇਹ ਮੁਕਾਬਲੇ ਨੇ, ਇਹਨਾਂ ਦਾ ਪ੍ਰਸਾਰਣ ਤੁਹਾਨੂੰ ਦਿਖਾ ਸਕੀਏ।
ਹਾਂਜੀ, ਫਤਿਹਬਹਾਦਰ ਸਿੰਘ, ਵੰਡੋ ਆਪਣੀ ਡਿਊਟੀ ਤੇ ਕਰੋ ਕਿਰਪਾ, ਸ਼ੁਰੂ ਕਰੋ। ਹਾਂਜੀ।
ਵੀਰ ਤੂੰ ਹੀ, ਸੈਥੀ ਤੂੰ ਹੀ, ਤੂੰ ਹੀ ਤਬਲ ਤਲਵਾਰ, ਨਾਮ ਤੁਹਾਰੋ ਜੋ ਜਪੈ ਭਵੈ ਸਿੰਧ ਭਉ ਪਾਰ। ਕਾਲ ਤੂੰ ਹੀ, ਕਾਲੀ ਤੂੰ ਹੀ, ਤੂੰ ਹੀ ਤੇਗ ਅਰ ਤੀਰ, ਤੂੰ ਹੀ ਨਿਸ਼ਾਨੀ ਜੀਤ ਕੀ, ਅਸ ਤੂੰ ਹੀ ਜਗਸੀਰ, ਤੂੰ ਹੀ ਨਿਸ਼ਾਨੀ ਜੀਤ ਕੀ, ਅਸ ਤੂੰ ਹੀ ਜਗਸੀਰ। ਇਹ ਜਿਹੜਾ ਜਥੇਦਾਰ ਭਾਈ ਜਗਜੀਤ ਸਿੰਘ ਜੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਬਹੁਤ ਵਧੀਆ, ਕਿਉਂਕਿ ਸਾਡੀ ਤਰਾਸਦੀ ਰਹੀ ਹੈ ਕਿ ਜਿਹੜੀਆਂ ਸਾਡੀਆਂ ਪੁਰਾਤਨ ਖੇਡਾਂ ਸੀ, ਉਹਨਾਂ ਨੂੰ ਵਿਸਾਰਦੇ ਜਾ ਰਹੇ ਹਾਂ। ਅਸੀਂ ਭੁੱਲ ਗਏ ਕਿ ਜਿਹੜੇ ਸਾਡੇ ਪੁਰਖਾਂ ਨੇ ਕਾਰਨਾਮੇ ਕੀਤੇ ਸੀ, ਉਹ ਕਿਸੇ ਨੂੰ ਯਾਦ ਨਹੀਂ। ਭਾਈ ਬਚਿੱਤਰ ਸਿੰਘ ਨੇ ਨਾਗਣੀ, ਨਾਗਣੀ ਤੇ ਬਰਛਾ ਸੇਮ ਹੈ, ਬਸ ਡਿਫਰੈਂਸ ਇਹ ਹੁੰਦਾ ਹੈ ਕਿ ਨਾਗਣੀ ਹੈ ਜਿਹੜੀ ਨਾਗ ਦੀ ਤਰ੍ਹਾਂ ਹੁੰਦੀ ਹੈ, ਜ਼ਿਗਜ਼ੈਗ ਟਾਈਪ ਉਹਦੀ ਅਗਲੀ ਉਹ ਹੁੰਦੀ ਹੈ ਬਣੀ ਵੀ, ਤੇ ਬਰਛਾ ਜਿਹੜਾ ਉਹ ਤ੍ਰਿਕੋਣ ਟਾਈਪ ਹੁੰਦਾ ਹੈ। ਤੇ ਬਚਿੱਤਰ ਸਿੰਘ ਨੇ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਥਾਪੜਾ ਦਿੱਤਾ ਸੀ, ਭਾਈ ਬਚਿੱਤਰ ਸਿੰਘ ਸੀਗੇ, ਉਹਨਾਂ ਦਾ ਜਿਹੜਾ ਕੱਦ ਕਾਠ ਇੰਨਾ ਜ਼ਿਆਦਾ ਨਹੀਂ ਸੀ, ਇੱਕ ਠੀਕ ਜਿਹੇ ਕੱਦ ਦੇ ਉਹ ਵਿਅਕਤੀ ਸੀ, ਪਰ ਜਦੋਂ ਗੁਰੂ ਗੋਬਿੰਦ ਸਿੰਘ ਜੀ, ਉਸ ਮਹਾਂਪੁਰਖ ਅਕਾਲ ਪੁਰਖ ਨੇ ਉਹਨਾਂ ਨੇ ਥਾਪੜਾ ਦਿੱਤਾ, ਤਾਂ ਉਹਨਾਂ ਨੇ ਉਸ ਹਾਥੀ ਦਾ ਮੁਕਾਬਲਾ ਕੀਤਾ, ਜਿਹਨੂੰ ਕਿ ਕਹਿੰਦੇ 200 ਦੇ ਲੀਟਰ ਕਰੀਬ ਉਹਨੂੰ ਸ਼ਰਾਬ ਪਿਲਾ ਕੇ ਉਹਨੂੰ ਮਦਹੋਸ਼ ਕੀਤਾ ਗਿਆ ਸੀ ਤੇ ਉਹਦਾ ਜਿਹੜਾ ਸਾਰਾ ਸਰੀਰ ਸੀ, ਉਹ ਢਾਲਾਂ ਨਾਲ ਅਤੇ ਲੋਹੇ ਨਾਲ ਪੂਰਾ ਮੜ੍ਹਿਆ ਹੋਇਆ ਸੀ। ਉਹਦੀ ਸੁੰਡ ਵੀ, ਉਹਦਾ ਕੋਈ ਵੀ ਅੰਗ ਖਾਲੀ ਨਹੀਂ ਸੀ ਰੱਖਿਆ ਗਿਆ। ਤੇ ਭਾਈ ਬਚਿੱਤਰ ਸਿੰਘ ਘੋੜੇ ਤੇ, ਗੁਰੂ ਸਾਹਿਬ ਨੇ ਉਹਨਾਂ ਨੂੰ ਪਹਿਲਾਂ ਟ੍ਰੇਨਿੰਗ ਦਿੱਤੀ ਸੀਗੀ। ਪਹਿਲਾਂ ਦੁਨੀ ਚੰਦ ਨੂੰ ਕਿਹਾ ਗਿਆ ਸੀ। ਦੁਨੀ ਚੰਦ ਬਹੁਤ ਹੈਵੀ ਸਰੀਰ ਦਾ ਬੰਦਾ ਸੀਗਾ। ਪਹਿਲਾਂ ਤਾਂ ਮੰਨ ਗਿਆ ਕਿ ਚਲੋ ਗੁਰੂ ਸਾਹਿਬ ਨੇ ਮੈਨੂੰ ਕਿਹਾ, ਪਰ ਰਾਤ ਨੂੰ ਕੀ ਕੀਤਾ ਉਹਨੇ, ਕਿਲ੍ਹੇ ਦੇ ਕੰਧ ਟੱਪ ਕੇ ਉਹ ਭੱਜ ਗਿਆ। ਤੇ ਜਦੋਂ ਗੁਰੂ ਸਾਹਿਬ ਨੇ ਕਿਹਾ, "ਭਾਈ ਲਿਆਓ ਦੁਨੀ ਚੰਦ ਨੂੰ, ਕਿੱਥੇ ਹੈ?" ਤਾਂ ਉਹਨੇ ਕਿਹਾ, ਤਾਂ ਗੁਰੂ ਸਿੱਖਾਂ ਨੇ ਦੱਸਿਆ ਕਿ ਗੁਰੂ ਸਾਹਿਬ ਜੀ, ਉਹ ਤਾਂ ਭੱਜ ਗਿਆ। ਫਿਰ ਗੁਰੂ ਸਾਹਿਬ ਦੀ ਜਿਹੜੀ ਨਿਗਾਹ ਸੀ ਭਾਈ ਬਚਿੱਤਰ ਸਿੰਘ ਤੇ ਪਈ। ਭਾਈ ਬਚਿੱਤਰ ਸਿੰਘ ਬੜਾ ਨੀਵੀਂ ਪਾ ਕੇ ਬੈਠੇ ਸਨ, ਤਾਂ ਗੁਰੂ ਸਾਹਿਬ ਨੇ ਕਿਹਾ, "ਇਹ ਕਾਰਨਾਮਾ ਮੇਰਾ ਇਹ ਸਿੱਖ ਕਰੇਗਾ।" ਜਦੋਂ ਭਾਈ ਬਚਿੱਤਰ ਸਿੰਘ ਨੇ ਉਸ ਗੜ੍ਹੀ ਦਾ ਦਰਵਾਜ਼ਾ ਖੋਲ੍ਹਿਆ, ਉਹ ਗੜ੍ਹੀ ਦੇ ਦਰਵਾਜ਼ੇ ਤੋਂ ਖੋਲ੍ਹ ਕੇ ਭਾਈ ਬਚਿੱਤਰ ਸਿੰਘ ਬਹੁਤ ਹੀ ਤੇਜ਼ ਰਫ਼ਤਾਰ ਨਾਲ ਅੰਦਰੋਂ ਨਿਕਲੇ ਤੇ ਉਧਰੋਂ ਹਾਥੀ ਵੀ ਪੂਰੀ ਤੇਜ਼ ਰਫ਼ਤਾਰ ਨਾਲ ਆ ਰਿਹਾ ਸੀ। ਤਾਂ ਭਾਈ ਬਚਿੱਤਰ ਸਿੰਘ ਨੇ ਘੋੜੇ ਤੇ ਖੜ੍ਹੇ ਹੋ ਕੇ ਉਹ ਨਾਗਣੀ ਸੀ ਜਿਹੜੀ ਹਾਥੀ ਦੇ ਸਿਰ ਤੇ ਮਾਰੀ ਤੇ ਉਹ ਜਿਹੜੀ ਸੀਗੀ ਉਹ ਢਾਲਾਂ ਨੂੰ ਚੀਰਦੀ ਹੋਈ ਹਾਥੀ ਦੇ ਦਿਮਾਗ ਤੱਕ ਅਸਰ ਕਰ ਗਈ ਸੀ। ਉਹ ਹਾਥੀ ਸੀ ਜਿਹੜਾ ਆਪਣੇ ਹੀ ਸਾਥੀਆਂ, ਆਪਣੇ ਦੁਸ਼ਮਣਾਂ ਨੂੰ ਲਤਾੜਦਾ ਹੋਇਆ ਪਿੱਛੇ ਭੱਜ ਗਿਆ। ਕਿ ਸਾਨੂੰ ਮਾਣ ਹੋਣਾ ਚਾਹੀਦਾ ਹੈ ਕਿ ਅਸੀਂ ਏਦਾਂ ਦੀ ਕੌਮ ਵਿੱਚ ਜਨਮ ਲਿਆ, ਜਿੱਥੇ 2 ਸਾਲ ਦੇ ਬੱਚਿਆਂ ਨੇ ਵੀ ਸ਼ਹੀਦੀ ਪਾਈ ਤੇ 100 ਸਾਲ ਦੇ ਬਜ਼ੁਰਗਾਂ ਨੂੰ ਵੀ ਜਿਹੜੇ ਸ਼ਹੀਦੀ ਪ੍ਰਾਪਤ ਹੋਈ। ਪਰ ਅੱਜ ਅਸੀਂ ਭੁੱਲ ਗਏ ਹਾਂ। ਬੜਾ ਦੁੱਖ ਹੁੰਦਾ ਹੈ ਕਿ ਜਦੋਂ ਅਸੀਂ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਦੇਖਦੇ ਹਾਂ, ਉਹਨਾਂ ਨੇ ਦਾੜ੍ਹੀ ਮੁੱਛ, ਸਿਰ ਤੇ ਬੇਸ਼ੱਕ ਉਹਨਾਂ ਨੇ ਪੱਗਾਂ ਬੰਨ੍ਹੀਆਂ ਹੁੰਦੀਆਂ, ਪਰ ਦਾੜ੍ਹੀ ਮੁੱਛ ਪਤਾ ਨਹੀਂ ਅੱਜ ਕੱਲ੍ਹ ਦੇ ਕਲਾਕਾਰ ਨੇ ਉਹਨਾਂ ਨੂੰ ਆਪਣਾ ਮਾਡਲ ਬਣਾ ਲਿਆ। ਪਰ ਜਿਹੜੇ ਸਾਡੇ ਮਾਡਲ ਨੇ, ਜਿਹੜੇ ਸਾਡੇ ਹੀਰੋ ਨੇ, ਉਹ ਪੁਰਖੇ ਨੇ, ਜਿਨ੍ਹਾਂ ਨੇ ਸਾਡੇ ਲਈ, ਦੇਸ਼ ਕੌਮ ਭਗਤ ਲਈ ਕੁਰਬਾਨੀ ਦਿੱਤੀ। ਤੇ ਆਪਣਾ ਜਿਹੜਾ ਮੁਕਾਬਲਾ ਸ਼ੁਰੂ ਹੋ ਚੁੱਕਾ ਹੈ। ਪਹਿਲਾ ਮੁਕਾਬਲਾ ਬੀਬੀਆਂ ਦਾ ਹੈ।
ਸੋ ਲਓ ਜੀ, ਬਰਛੇ ਦੇ ਮੁਕਾਬਲੇ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ। ਕਿੱਥੇ ਕਿੱਥੇ ਕਿਸ ਤਰ੍ਹਾਂ ਕਿਸ ਤਰ੍ਹਾਂ ਜੋ ਮਾਰਕਿੰਗ ਹੈ ਉਹ ਹੋਈ ਵੀ ਹੈ। ਲਓ ਜੀ, 4 ਨੰਬਰ ਨੇ ਜਿਹੜੇ ਉਹ ਮਿਲ ਚੁੱਕੇ ਨੇ।
ਫੇਰ 4 ਹੋ ਗਿਆ ਜੀ, ਚਾਰ ਹੀ। ਹਾਂਜੀ, ਅਗਲਾ ਨਾਂ ਕਿਹਦਾ ਆ?
ਸੇਵਾ ਕੀਤੀ, ਸੇਵਾ ਕਰਦਿਆਂ ਕਰਦਿਆਂ ਜਦੋਂ ਆਪਣੇ ਹੀ ਹਿੰਦੂ ਆਪਣੇ ਸਰਦਾਰ ਬਣ ਕੇ ਉਹਨਾਂ ਸਿੰਘਾਂ ਨੂੰ ਗ੍ਰਿਫਤਾਰ ਕਰਵਾਇਆ ਹੈ ਤੇ ਸ਼ਹੀਦੀ ਮਰਨ ਵਾਸਤੇ ਫਾਂਸੀ ਦੇ ਕਿਵੇਂ ਕਿਵੇਂ ਸੇਵਾ ਕੀਤੀ, ਸਾਨੂੰ ਦੱਸੀ ਕੀਤੀ ਜਾ ਰਹੀ ਸੀ।
ਸਰਬਜੀਤ ਸਿੰਘ।
ਦੇਖਿਓ ਇੱਧਰ ਜੀ।
ਵਾਹਿਗੁਰੂ ਜੀ ਕੀ ਫਤਿਹ। ਬੜੇ ਪਿਆਰ ਸਤਿਕਾਰ ਦੇ ਨਾਲ ਪਾਤਸ਼ਾਹੀ ਗ੍ਰੰਥ
ਸ਼ਾਸਤਰਾਂ ਦੇ ਮੁਕਾਬਲੇ ਦੀਪ ਸਤਲੁਜ ਜੀ, ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ, ਜਿਨ੍ਹਾਂ ਦੀ ਸ਼ਹਾਦਤ ਹੋਈ ਨੂੰ ਅੱਜ 14 ਮਹੀਨੇ ਹੋ ਗਏ ਨੇ। ਵਾਸਤੇ ਸੀਸ ਨੂੰ ਤਲੀ ਧਰਨਾ ਬਣਦਾ ਫਰਜ਼ ਹੈ ਪੰਥ ਦੇ ਬਾਨੀਆਂ ਦਾ। ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ, ਤੇ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ, ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ। ਅਸੀਂ ਆਪਾਂ ਸਰਵਣ ਕਰਦੇ ਰਹੇ ਹਾਂ ਤੇ ਅੱਜ ਉਹ ਇਤਿਹਾਸ ਆਪਾਂ ਆਪਣੀਆਂ ਅੱਖਾਂ ਦੇ ਸਾਹਮਣੇ ਸਾਰਾ ਤੱਕ ਰਹੇ ਹਾਂ।
ਅਸੀਂ ਵਾਰਸ ਹਾਂ ਪੰਥ ਦੀ ਆਤਮਾ ਦੇ। ਅਸੀਂ ਵਾਰਸ ਹਾਂ ਪੰਥ ਦੀ ਆਤਮਾ ਦੇ, ਪੂਜਾ ਕੀਤੀ ਹੈ ਜਿਸ ਦੀ ਨਿਹੰਗ ਬਣ ਕੇ, ਕਦੇ ਸੂਲੀਆਂ ਤੇ, ਕਦੇ ਚਰਖੜੀਆਂ ਤੇ, ਕਦੇ ਤੀਰ ਤੇ, ਕਦੇ ਤਫੰਗ ਬਣ ਕੇ ਅਸੀਂ ਜੰਮੇ। ਸ਼੍ਰੀ ਗੁਰੂ ਗੋਬਿੰਦ ਸਿੰਘ ਤੇ ਔਰੰਗਜ਼ੇਬ ਦੀ ਟਸਕ ਕੀ ਸੀ? ਕਿਸੇ ਨੇ ਆ ਕੇ ਔਰੰਗਜ਼ੇਬ ਨੂੰ ਕਿਹਾ ਕਿ ਐ ਔਰੰਗਜ਼ੇਬ, ਤੇਰਾ ਤਖਤ ਤਾਂ ਉਸ ਬਾਦਸ਼ਾਹ, ਉਸ ਦਰਵੇਸ਼ ਦੇ ਤਖਤ ਤੇ ਤਾਜ ਆ, ਉਹ ਇੰਨਾ ਮਹਿੰਗਾ ਹੈ ਕਿ ਤੇਰੇ ਤਖਤ ਤੇ ਤਾਜ ਅੱਗੇ ਕੁਛ
ਪਿੱਛੇ ਰਿਹਾ ਕਰ ਤੂੰ।
ਉਹ ਪਹਿਲਾਂ ਵੀ ਤਾਂ ਮੁੱਲ ਸਿਰਾਂ ਦੇ ਚੜ੍ਹ ਚੜ੍ਹ ਕੇ ਹੀ ਲੱਗਦੇ ਰਹੇ। ਉਹ ਅੱਜ ਨਹੀਂ ਲੱਗਾ ਭਾਈ ਹਰਦੀਪ ਸਿੰਘ ਨਿੱਝਰ ਦੇ ਸਿਰ ਦਾ ਮੁੱਲ 10 ਲੱਖ, 20 ਲੱਖ ਆ। ਇਹ ਪਹਿਲਾਂ ਵੀ ਲੱਗਦੇ ਰਹੇ ਆ। ਗੱਦਾਰਾਂ ਨੂੰ ਜਗੀਰਾਂ ਮਿਲਦੀਆਂ ਨੇ, ਗੱਦਾਰਾਂ ਨੂੰ, ਜੋ ਗੱਦਾਰਾਂ ਨੂੰ।
ਮੈਂ ਜੇ ਕਹਾਂ ਤੇ ਅੱਧੇ ਨਾਲੋਂ ਜ਼ਿਆਦਾ ਵਿਸਾਰ ਲਿਆ। ਕੀਲੇ ਪੱਟਣ ਦੀ ਪ੍ਰਥਾ ਸਿਰਫ ਨਿਹੰਗ ਸਿੰਘ ਜਥੇਬੰਦੀਆਂ ਸਾਂਭ ਰਹੀਆਂ ਆਪਣਾ ਵਿਰਸਾ, ਜਾਂ ਉਹਨੇ ਘੋੜੇ ਰੱਖੇ ਆ, ਬਾਕੀ ਲੋਕਾਂ ਨੇ ਸ਼ੌਂਕ ਲਈ ਰੱਖੇ ਆ। ਸੋ ਆਪਾਂ 152, 72 ਦੇ ਉੱਤੇ ਆਪਣੇ ਕੋਲ ਅਮਨ ਢੀਂਡਸਾ, ਜਿਨ੍ਹਾਂ ਨੇ ਆਪਾਂ ਨੂੰ ਪ੍ਰਾਪਰਟੀ ਘੋੜੇ ਰੱਖਣ ਵਾਸਤੇ ਦਿੱਤੀ ਆ, ਉਹਨਾਂ ਦਾ ਵਿਸ਼ੇਸ਼ ਧੰਨਵਾਦ ਆ। ਅੱਜ ਆਪਣੇ ਕੋਲ GAD school ਤੋਂ, ਗੁਰੂ ਨਾਨਕ ਸਿੰਘ ਗੁਰਦੁਆਰੇ ਤੋਂ ਬੱਚੇ, ਗੁਰਦੁਆਰਾ ਸੁੱਖ ਸਾਂਦ ਨਿਊ ਵੈਸਟ ਤੋਂ ਬੱਚੇ ਜਿਹੜੇ ਆ, ਉਹ ਘੋੜਸਵਾਰੀ ਸਿੱਖ ਰਹੇ ਆ। ਪਰ ਆਪਾਂ ਘੋੜਸਵਾਰੀ ਦੇ ਉੱਤੇ, ਆਹ ਜੰਗਜੂ ਕਲਾ ਉੱਤੇ ਤੀਰ ਅੰਦਾਜ਼ੀ ਤੇ ਅਕਤੂਬਰ ਦੇ ਵਿੱਚ ਆਪਣਾ ਕੰਪੀਟੀਸ਼ਨ ਜਿਹੜਾ ਇੱਥੇ ਦੀ ਵੈਸਟਰਨ ਕਲਚਰ ਆ, ਜਿਹੜੇ ਆਪਣਾ ਵਿਰਸਾ ਸੰਭਾਲ ਰਹੇ ਨੇ। ਆਪਾਂ ਨੂੰ ਗੁਰੂ ਸਾਹਿਬ ਦਾ ਹੁਕਮ ਆ, ਅਸੀਂ ਫਿਰ ਨਹੀਂ ਹੁਕਮ ਮੰਨ ਕੇ ਸੰਭਾਲ ਰਹੇ ਵਿਰਸਾ, ਪਰ ਉਹਨਾਂ ਨੂੰ ਸਿਰਫ ਇੱਕ ਵਿਰਸੇ ਦੇ ਲਾਲਚ ਨੂੰ ਉਹ ਆਪਣਾ ਵਿਰਸਾ ਸੰਭਾਲ ਕੇ ਬੈਠੇ ਆ। ਸੋ ਅਕਤੂਬਰ ਵਿੱਚ ਉਹਨਾਂ ਦਾ ਆਪਣਾ ਕੰਪੀਟੀਸ਼ਨ ਹੋਣਾ, ਹਰ ਸਾਲ ਹੁੰਦਾ ਆ, ਆਪਣੇ ਸਿੰਘ ਉੱਥੇ ਜਾਂਦੇ ਨੇ। ਐਤਕੀਂ ਵੀ ਅਕਤੂਬਰ ਦੇ ਵਿੱਚ ਸਾਂਝਾ ਹੋ ਰਿਹਾ ਪ੍ਰੋਗਰਾਮ। ਤੇ ਜਿਵੇਂ ਦੱਸਿਆ ਸੀ ਮੈਂ, ਨਿਊ ਵੈਸਟ ਵੀ ਹੋ ਰਿਹਾ ਪ੍ਰੋਗਰਾਮ ਘੋੜਿਆਂ ਦੇ ਉੱਤੇ ਜੰਗਜੂ ਕਲਾ ਦਾ, ਉੱਥੇ ਕੰਪੀਟੀਸ਼ਨ ਹੋਊਗਾ, ਪ੍ਰਾਈਜ਼ ਜਿੱਦਾਂ ਆਪਾਂ ਬਰਛੇ ਮਾਰਨ ਦੇ ਦਿੱਤੇ ਆ, ਇਸੇ ਤਰ੍ਹਾਂ ਜਿਹੜੇ ਆ ਇਹ ਫਾਈਟ ਹੋਊਗੀ ਬੱਚਿਆਂ ਦੀ, ਜਦ ਤੱਕ ਹੋਰ ਬੱਚੇ ਰੈਡੀ ਹੋ ਜਾਣੇ ਆ। ਸੋ ਇਹ ਪਹਿਲੀ ਵਾਰ ਆਪਾਂ ਓਪਨ ਜਗ੍ਹਾ ਤੇ ਕੀਤਾ, ਕਿਉਂਕਿ ਅਰੀਨੇ 'ਚ ਤਾਂ ਰੋਜ਼ ਇਹ ਪ੍ਰੈਕਟਿਸ ਜਿਹੜੀ ਆ ਚੱਲਦੀ ਆ। ਅਗਰ ਕਿਸੇ ਨੇ ਸਿੱਖਣਾ ਹੋਵੇ, ਉਹ ਸਿੱਖ ਸਕਦਾ ਆ, ਪਰ ਸਿਰਫ ਜੰਗਜੂ ਕਲਾ, ਕੱਲੀ ਰਾਈਡਿੰਗ ਨਹੀਂ। ਰਾਈਡਿੰਗ ਜਿਹੜੀ ਆ ਉਹ ਗੋਰੇ ਬਹੁਤ ਸਿਖਾਉਂਦੇ ਆ, ਤੁਸੀਂ ਸਿੱਖ ਸਕਦੇ ਆ। ਸੋ ਆਪਣੇ ਕੋਲ ਸਿਰਫ ਜੰਗਜੂ ਕਲਾ ਤੇ ਇੱਥੇ ਮੰਗਲਵਾਰ, ਵੀਰਵਾਰ, ਸ਼ਨੀਵਾਰ ਜਿਹੜੀਆਂ ਗੱਤਕੇ ਦੀਆਂ ਕਲਾਸਾਂ ਲੱਗਦੀਆਂ। ਇਸੇ ਤਰ੍ਹਾਂ ਹੁਣ ਤਕਰੀਬਨ ਉੱਥੇ ਕਲਾਸਾਂ ਲਗਾਤਾਰ ਹੀ ਬੱਚੇ ਜਿਹੜੇ ਆ, 20 ਬੱਚੇ ਜਿਹੜੇ ਆ ਉਹ ਸਿੱਖ ਰਹੇ ਆ ਤੋਂ ਆ ਰਹੇ ਆ। ਸੋ ਕੋਈ ਵੀ ਵੱਡੀ ਉਮਰ ਦਾ ਵੀ ਗੱਤਕਾ ਸਿੱਖ ਸਕਦਾ। ਆਓ ਜਰੂਰ, ਆਪਣਾ ਵਿਰਸਾ, ਆਪਣੀ ਵਿਰਾਸਤ ਸੰਭਾਲੋ। ਕੋਈ ਸ਼ਸਤਰ ਚਾਹੀਦਾ, ਉਹ ਸੰਪਰਕ ਕਰੋ, ਤੁਹਾਨੂੰ ਸ਼ਸਤਰ ਵੈਸੇ ਦੇਖ ਲਓ, ਪ੍ਰਾਈਜ਼ ਵਿੱਚ ਜਿਹੜੇ ਉਹ ਸ਼ਸਤਰ ਦਿੰਦੇ ਆ। ਤੇ ਮੈਨੂੰ ਆਸ ਆ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਤਾਂ ਵੱਡੀ ਗਿਣਤੀ ਵਿੱਚ ਤੁਸੀਂ ਸਤਿਕਾਰ ਮਾਣ ਦਿੱਤਾ, ਇੱਥੇ ਆਣ ਕੇ ਬਹੁਤ ਸਹਿਯੋਗ ਦਿੱਤਾ। ਸੋ ਤੁਹਾਡਾ ਬਹੁਤ ਜਿਹੜਾ ਆ ਉਹ ਧੰਨਵਾਦ ਸਾਰੀ ਸੰਗਤ ਦਾ। ਸੋ ਦੋ ਤਿੰਨ ਜੈਕਾਰੇ ਲਾ ਕੇ ਤੁਸੀਂ ਇਹ ਦੱਸਣਾ ਵੀ ਵਾਕਿਆ ਤੁਹਾਨੂੰ ਪਸੰਦ ਆਇਆ ਆਪਣਾ ਵਿਰਸਾ ਕਿ ਅਜੇ ਆਪਾਂ ਨਹੀਂ ਆਇਆ। ਹਾਂਜੀ, ਲਾਓ ਜੀ ਜੈਕਾਰਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਨ ਨੂੰ ਭਾਵੇ।
ਚੜਿਆ ਗੁਰੂ ਗੋਬਿੰਦ ਸਿੰਘ ਦਾ ਧਰਮ ਨਾ ਮਾਰੇ ਪਿੱਛੇ ਘਰ ਧਰਤੀ ਪੈ ਗਈ ਹਜ਼ਰਾ ਛੋਟੇ ਘਰ ਵਾਲਾ ਅਜੇ ਦੁੱਧ ਕਲੇ ਵੇ ਕਬੇ ਸੰਸਾਰ ਰਾਜੇ ਸ਼ਾਹ ਦੇ ਦਾ ਵਾਸੀ ਯਾਰਾ ਅਤੇ ਸਤਿਗੁਰੂ ਬਾਜੋ ਨਹੀਂ ਪਾ ਘਟਨਾ ਪਸੰਦੀ ਸੀ ਮਰ ਗਿਆ ਨਹੀਂ ਕੁੜੀ ਉਠਾਏਗਾ ਅਸਾਂ ਦੁਸ਼ਟਾਂ ਕੋ ਭਾਈ ਨਾ ਪਾਏਗਾ। ਗੁਰਸਿੱਖਾਂ ਦੇ ਜੈ ਜੈਕਾਰ ਜਾਣਗੇ ਗੁਰਾਂ ਦੇ ਪਿਆਰੇ ਗਾਏ ਕਜ ਕਰੇ ਗਿਆ ਪਾਤਰ ਬਾਬਾ ਬਿਧੀ ਚੰਦ ਸਾਹਿਬ ਜੀ ਚਰਨ ਕਰ ਭਾਵੇ। ਬਾਕੀਆਂ ਫੌਜਾਂ ਦੇ ਮਾਲਕੋ, ਰੱਖਣੀ ਬਿਰਦ ਬਣੇ ਕੀ ਲਾਜ। ਚਿੱਤਾ ਗੁਰਤਾ ਸ਼ਹੀਦਾਂ ਸਿੰਘਾਂ ਫੌਜਾਂ ਰੱਖਣੀ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ। ਗੱਜ ਗੱਜ ਕਰੇ ਜਾਵੇ ਸੂਰ ਦਲ ਪੰਜ ਘੋੜਸਵਾਰ ਜੰਗੀ ਤੇ ਚੱਕਰਵਰਤੀ ਫੌਜਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।